Sri Chand ਹੈ, ਪਹਿਲੀ ਪਾਤਸ਼ਾਹੀ ਦਾ ਜਿਹੜਾ ਮੁੰਡਾ ਹੈ, ਇਹਨੇ ਜੋਗਮਤ ਕਬੂਲ ਕਰ ਲਈ ਸੀ, ਗੁਰਮਤ ਤੋਂ ਮੀਨਸ ਪਾਸੇ ਹਟ ਗਿਆ ਸੀ।
ਹਾਂ,
ਪਰ ਇਤਿਹਾਸ ਵਿੱਚ ਨਾ ਕੁਝ ਇਹੋ ਜਿਹੀ ਗੱਲਾਂ ਵੀ ਪੜ੍ਹਨ ਨੂੰ ਮਿਲ ਰਹੀਆਂ ਤੇ ਮੀਨਸ ਉਹ ਬਹੁਤ ਜ਼ਿਆਦਾ ਇਹ ਪ੍ਰਚਾਰੀ ਜਾਂਦੀਆਂ ਕਿ ਇਹ ਕਹਿੰਦੇ ਨੇ ਜਿਹੜੇ ਤੀਜੀ ਪਾਤਸ਼ਾਹੀ ਦੇ ਮੁੰਡੇ ਤੇ ਪੰਜਵੀਂ ਪਾਤਸ਼ਾਹੀ ਦੇ, ਆਪਣੇ ਛੇਵੀਂ ਪਾਤਸ਼ਾਹੀ ਦੇ ਮੁੰਡੇ ਬਾਬਾ ਗੁਰਦਿੱਤਾ, ਇਹਨਾਂ ਪਾਤਸ਼ਾਹੀਆਂ ਨੇ ਆਪਣੇ ਮੁੰਡੇ ਆਪ ਹੀ ਉਦਾਸੀ ਬਣਾਏ।
ਬਿਲਕੁਲ ਗਲਤ ਕਹਿੰਦੇ ਨੇ, ਝੂਠ ਹੈ, ਝੂਠ।
ਇਹ ਗੁਰੂ ਰਾਮਦਾਸ ਜੀ ਜਿਹੜੇ ਨੇ ਉਹ Sri Chand
ਇਹਨਾਂ ਦਾ ਇਤਿਹਾਸ ਲਿਖਿਆ ਹੋਇਆ ਹੋਊ, ਆਪਾਂ ਨੇ ਕੀ ਲੈਣਾ ਇੱਥੇ।
ਉਦਾਸੀਆਂ ਦਾ।
ਔਰ ਬਾਅਦ ਵਿੱਚ ਲਿਖਿਆ ਹੈ ਇਤਿਹਾਸ ਰਣਜੀਤ ਸਿੰਘ ਦੇ ਜ਼ਮਾਨੇ 'ਚ।
ਅੱਛਾ, ਇਹ ਬਾਬਾ ਗੁਰਦਿੱਤਾ ਜੀ ਤਾਂ ਵੈਸੇ ਉਦਾਸੀ ਤਾਂ ਨਹੀਂ ਸੀਗੇ?
ਹਾਂ।
ਇਹਨਾਂ ਦੀ ਮੀਨਸ ਫਿਰ ਬਾਅਦ 'ਚ ਕੋਈ ਮੁਲਾਕਾਤ ਵੀ ਨਹੀਂ ਰਹੀ Sri Chand ਤੇ ਇਹਨਾਂ ਦੀ, ਗੁਰੂਆਂ ਦੀ ਕੋਈ ਮੇਲ ਮਿਲਾਪ ਹੀ ਨਹੀਂ ਰਿਹਾ?
ਨਾ ਨਾ, ਕੋਈ ਮੇਲ ਮਿਲਾਪ ਇਹਨਾਂ ਦਾ ਤਾਂ, ਇਹ ਤਾਂ Sri Chand ਤਾਂ ਇੱਕ ਵਾਰ ਆਇਆ ਦੱਸਦੇ ਨੇ ਬਈ ਪੰਜਵੇਂ ਪਾਤਸ਼ਾਹ ਕੋਲ ਆਇਆ ਸੀ ਇੱਕ ਵਾਰ, ਉਹ ਜਦੋਂ ਬੀੜ ਲਿਖ ਰਹੇ ਸੀ। ਇਹਨਾਂ ਨੇ ਕਹਾਣੀ ਤਾਂ ਹੋਰ ਬਣਾਈ ਹੋਈ ਆ, ਪਰ ਉਹ ਇਤਰਾਜ਼ ਇਹ ਕੀ ਕਰਨ ਆਇਆ ਹੋਊਗਾ ਜਦ ਉਹਨਾਂ ਨੇ ਕਿਹਾ ਨਾ ਆ ਸੱਤੇ ਬਲਵੰਡ ਦੀ ਵਾਰ ਵਿੱਚ ਲਿਖੀ ਹੈ,
ਹਾਂ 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 ਹਾਂ।
ਉਹ ਜੇ ਦਾਗੀ ਹੈ Sri Chand ਕੀਤਾ ਹੋਇਆ, ਇਹਦਾ ਇਤਰਾਜ਼ ਕਰਨਾ ਹੋਇਆ ਹੋਊ।
ਦਾਗੀ ਕਿਵੇਂ ਕੀਤਾ? ਵਿੱਚ ਲਾਈਨਾਂ ਦੇ ਖਿਲਾਫ ਇਹਨਾਂ ਦੇ?
Sri Chand ਦੇ ਖਿਲਾਫ ਹੈ। ਸੱਤੇ ਬਲਵੰਡ ਦੀ ਵਾਰ ਦੇ ਵਿੱਚ ਇਹ ਦੱਸਿਆ ਆ ਵੀ ਇਹਨੂੰ ਕਿਉਂ ਨਹੀਂ ਗੁਰਿਆਈ ਮਿਲੀ, ਲਹਿਣੇ ਨੂੰ ਗੁਰਿਆਈ ਕਿਉਂ ਮਿਲੀ।
ਹਾਂ, ਲਾਈਨਾਂ ਦੇ ਹੀ ਘਟੀ ਹੈ, ਇਵੇਂ ਕੁਛ ਹੈਗਾ।
ਨਹੀਂ ਨਹੀਂ, ਪੁੱਤਰੀ ਕੌਲ ਨਾ ਪਾਲਿਆ ਪਰ ਘਰ ਪੀਰੋਂ ਕੰਨ ਮੁਰੱਟੀ ਹੈ। ਗੁਰੂ ਨਾਨਕ ਦੇ ਪੁੱਤਾਂ ਨੇ ਦੋਹਾਂ ਨੇ ਗੁਰੂ ਨਾਨਕ ਦਾ ਜਿਹੜਾ ਉਪਦੇਸ਼ ਸੀ ਉਹਦਾ ਅਨੁਸਰਨ ਨਹੀਂ ਕੀਤਾ,
ਇਹਦਾ ਅਰਥ? ਠੀਕ ਹੈ, ਠੀਕ ਹੈ, ਠੀਕ ਹੈ।
ਸਗੋਂ ਪੀਰ ਦੇ ਕੋਲੋਂ, yogi ਕੋਲੋਂ ਜਾ ਕੇ ਕੰਨ 'ਚ ਮੁੰਦਰ ਪਵਾ ਲਈ, ਉਹਦਾ ਧਰਮ ਹੀ ਦੂਆ ਧਾਰਨ ਕਰ ਲਿਆ ਉਹਨਾਂ ਨੇ।
ਨਾਲੇ ਧਰਮ ਉਹਨੇ ਆਪ ਧਾਰਨ ਕੀਤਾ ਸੀ ਕਿ ਕਰਾਇਆ ਗਿਆ ਸੀ ਉਹਨੂੰ?
ਕਰਾਇਆ ਗਿਆ ਸੀ, ਆਪ ਕਾਹਤੇ ਕੀਤਾ ਸੀ? ਉਹ ਤਾਂ ਜਵਾਕ ਸੀ ਉਦੋਂ, ਉਹ ਬਟਾਲੇ ਰਹਿੰਦੇ ਸੀ, ਉਹਦੇ ਨਾਨਕੇ ਸੀ ਬਟਾਲੇ,
ਅੱਛਾ।
ਚਲੋ ਤੋਂ 5 ਕਿਲੋਮੀਟਰ ਤੇ yogi ਰਹਿੰਦੇ ਸੀ।
ਹਾਂ, ਠੀਕ ਹੈ।
ਉਹਨਾਂ ਨੇ ਬੁਲਾ ਕੇ ਕਮਿਟਮੈਂਟ ਕੀਤੀ, ਸਾਰੇ ਹਿੰਦੁਸਤਾਨ ਦੇ yogi ਇਹਨੂੰ ਆਪਣਾ guru ਮੰਨ ਲੈਣਗੇ, ਇਹਨੂੰ ਤੁਸੀਂ yogi ਬਣਾ ਲਓ।
ਹਾਂ ਹਾਂ ਹਾਂ।
ਆ ਕੇ ਨਾਨਕ ਦਾ ਜਿਹੜਾ ਪ੍ਰਭਾਵ ਖਤਮ ਕਰਨ ਵਾਸਤੇ, ਇਹ ਤਾਂ ਸਾਜ਼ਿਸ਼ ਸੀ ਇੱਕ।
ਠੀਕ ਜੀ।
ਆਹ ਗੱਲ।
ਠੀਕ
ਫਿਰ ਇਹਦਾ ਕੀ ਮਤਲਬ ਰਹਿ ਗਿਆ guru ਕਰਨ?
ਠੀਕ, ਕਿਉਂਕਿ ਅੰਦਰ ਇਹੋ ਜਿਹਾ ਨਾ ਵੀ ਗੁਰੂ ਰਾਮਦਾਸ ਨੇ ਆਪਣੀ ਦਾੜੀ ਉਹ ਪੈਰਾਂ ਤੇ ਲਾਈ, ਪਤਾ ਨੀ ਇਵੇਂ ਸ਼ਬਦ ਸ਼ੁਬਦ ਖਾ ਕੇ ਇਵੇਂ।
ਐਵੇਂ ਝੂਠ ਝੂਠ ਬੋਲੀ। ਅਮਰਦਾਸ ਪੰਜਵੇਂ ਪਾਤਸ਼ਾਹ ਦੀ ਗੱਲ ਕਰਦੇ ਨੇ, ਰਾਮਦਾਸ ਦੀ ਨਹੀਂ ਕਰਦੇ।
ਹਾਂ, ਤੇ ਇੱਕ ਉਹ ਜਿਹੜੀ ਸੁਖਮਨੀ
ਇਹ ਇਤਰਾਜ਼ ਕਰਨ ਆਇਆ ਸੀ ਵੀ ਇਹ ਬਾਣੀ ਤੁਸੀਂ ਵਿੱਚ ਨਾ ਚਾੜੋ ਸੱਤੇ ਬਲਵੰਡ ਵਾਲੀ। ਉਹ ਕਹਿੰਦੇ ਤੂੰ ਕੌਣ ਹੁੰਦਾ?
ਤੇ ਇੱਕ
ਸੱਤਾ ਬਲਵੰਡ ਬਾਗੀ ਹੋਏ ਨੇ ਕੀਤੇ ਸੀ,
ਅੱਛਾ।
ਤੇ ਮਰਾਸੀ ਬਾਗੀ ਹੋਏ ਤੇ ਇਹਨੇ Sri Chand ਨੇ ਕੀਤੇ ਸੀ। ਗੁਰੂ ਘਰ ਨੇ ਕਿਹਾ ਵੀ ਸੱਚ ਬੋਲੋ, ਬਖਸ਼ੇ ਜਾਓਗੇ। ਉਹ ਸੱਚ ਬੋਲਿਆ ਉਹਨਾਂ ਨੇ, ਸੱਚੀ ਬਾਣੀ ਦਰਜ ਹੈ ਉਹਨਾਂ ਦੀ।
ਠੀਕ ਜੀ, ਠੀਕ ਠੀਕ ਠੀਕ। ਤੇ ਇੱਕ ਕਹਿੰਦੇ ਨੇ ਇਹ ਜਿਹੜਾ ਵਿੱਚ ਕਹਿੰਦੇ ਨੇ ਵੀ ਜਿਹੜੀ ਸੁਖਮਨੀ ਸਾਹਿਬ ਦੀ ਜਿਹੜੀ 18 ਅਸ਼ਟਪਦੀਆਂ ਲਿਖ।
ਉਹ ਇਹ ਤਾਂ ਉਹ ਸਮਝੇ ਦੀ ਗੱਲ, ਗੱਲ ਉਹਦੇ ਨਾਲ ਜੋੜ ਲਈ, ਆਹ ਨਹੀਂ ਜੋੜੀ।
ਹਾਂਜੀ।
ਪੁੱਤਰੀ ਕੌਲ ਨਾ ਪਾਲਿਓ,
ਠੀਕ ਹੈ, ਠੀਕ ਹੈ।
ਇਹ ਜੋੜਦੇ ਉਹਨਾਂ ਦੀ ਬਦਨਾਮੀ ਹੁੰਦੀ ਸੀ, ਉਹ ਦੂਈ ਜੋੜ ਲਈ 18ਵੀਂ ਅਸ਼ਟਪਦੀ ਦੀ।
ਹਾਂ, ਆਦਿ ਸੱਚ ਜੁਗਾਦਿ ਸੱਚ ਹੈ ਵੀ ਭੱਬੇ ਨੂੰ ਜਿਹੜੀ ਇਹ ਸਿਹਾਰੀ ਪਾਤੀ।
ਉਹ ਐਵੇਂ ਬਕਵਾਸ ਕਰਦੇ ਨੇ, Sri Chand ਨੂੰ ਕਿੱਥੋਂ ਬਾਣੀ ਉਤਰਨੀ ਸੀ,
ਹਾਂ, ਜੋਗੇ ਨੂੰ ਕਿੱਥੋਂ ਦੱਸਣੀ ਸੀ, ਠੀਕ ਹੈ।
ਤਾਂ ਝੂਠ ਬੋਲਦੇ ਨੇ। ਚਾਰ ਸਾਧਾਂ ਸੀ ਗੁਰਦੁਆਰਿਆਂ 'ਚ, ਸਾਧ ਸਾਰੇ ਉਦਾਸੀ ਤੇ। ਇਹ ਤਾਂ ਗੁਰੂ ਨਾਨਕ ਨੂੰ ਰੇ ਤੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ ਲਿਖਿਆ ਹੋਇਆ।
ਇਹ ਕਿਹਦੇ ਅੰਦਰ ਹੈ, 12?
ਭਾਈ ਗੁਰਦਾਸ ਜੀ ਮਹਾਰਾਜ ਜੀ,
ਅੱਛਾ ਅੱਛਾ, ਹਾਂ ਹਾਂ, ਠੀਕ ਠੀਕ, ਉਹ ਵੀ ਖਿਲਾਫ ਨੇ, ਉਹ ਅੰਦਰ ਹੀ ਖਾਸਾ ਕੁਝ ਖਿਲਾਫ।
ਇਹਨਾਂ ਦੀਆਂ ਲਿਖਾਈਆਂ ਹੋਈਆਂ ਨੇ, ਇਹ ਕੁਛ ਵੀ ਲਿਖਾਉਂਦੇ ਰਹੇ, ਤੁਸੀਂ ਕੀ ਲੈਣਾ ਇਹਨਾਂ ਗੱਲਾਂ।
ਠੀਕ ਠੀਕ, ਹਾਂਜੀ, ਉਹ ਤਾਂ ਹੈ, ਲੈਣਾ ਤਾਂ ਕੁਛ ਨਹੀਂ ਵੈਸੇ, ਮੈਂ ਕਿਹਾ ਇੱਕ ਵਾਰ।
ਨਹੀਂ, ਮੂਰਤੀਆਂ ਦਾ ਇਹਨਾਂ ਨੇ ਉੱਥੇ ਤੱਕ ਲੈ ਆਉਂਦੀਆਂ।
ਠੀਕ ਹੈ।
ਉਹ ਬ੍ਰਹਮ ਬੂਟੇ ਦੇ ਕਬਜ਼ਾ ਵੀ ਰਣਜੀਤ ਸਿੰਘ ਦੇ ਜ਼ਮਾਨੇ 'ਚ ਹੋਇਆ ਇਹਨਾਂ ਦਾ, ਇੱਕ ਗੁੰਜੇ ਤੇ।
ਹਾਂਜੀ ਹਾਂਜੀ, ਉਹ ਹੈਗਾ ਉੱਥੇ ਅਖਾੜਾ ਬ੍ਰਹਮਬੂਟਾ।
ਆਹੋ, ਉੱਥੋਂ ਹੁਣ ਤਾਂ ਹੈ ਨਹੀਂ ਨਾ ਉਹ।
ਇੱਕ ਇੱਧਰ ਅਨੰਦਪੁਰ ਵਾਲੀ ਸਾਈਡ ਵੀ ਇੱਕ ਹੈਗਾ, ਉਹ ਧੂਣੀਆਂ ਜੀ ਬਾਲਦੇ ਨੇ ਉੱਥੇ।
ਬਾਲੀ ਜਾਣ ਦੋ, ਕੀ ਫਰਕ ਪੈਂਦਾ। ਕੋਈ ਜਾਂਦਾ ਤਾਂ ਸਿੱਖ ਉਹਨਾਂ ਕੋਲ ਨਹੀਂ ਹੈ, ਕੋਈ ਇਲਾਕਾ ਦੇਖਾ ਤਾਂ ਨਹੀਂ ਹੈ ਉਹਨਾਂ ਨਾਲ।
ਹਾਂ ਹਾਂ, ਬਸ ਸ਼ਰਧਾ ਵਾਣੀ ਜਾਈ ਜਾਂਦੇ।
ਉਹ ਐਵੇਂ ਜਾਈ ਜਾਂਦੇ ਨੇ, ਉਹਨਾਂ ਦਾ ਅਸਰ ਤਾਂ ਸਾਡੇ ਤੇ ਕੋਈ ਨਹੀਂ ਨਾ ਹੈਗਾ।
ਹਾਂ, ਇਹ ਤਾਂ ਹੈ, ਇਹ ਤਾਂ ਗੱਲ ਠੀਕ।
ਹਾਂ, ਉਹ ਸਗੋਂ ਬਾਣੀ ਪੜ੍ਹਦੇ ਨੇ,
ਹਾਂ ਹਾਂ।
ਉਹ ਗੁਰਬਾਣੀ ਨਾਲ ਜੁੜੇ ਹੋਏ ਨੇ। ਉਦਾਸੀਆਂ ਦੇ ਡੇਰਿਆਂ ਤੇ ਬਾਣੀ ਹੁਣ ਵੀ ਪਈ ਹੈ। ਚਲੋ ਉਹ ਬਾਣੀ ਨਾਲ ਜੁੜੇ ਹੋਏ ਨੇ, ਸਾਡੇ ਤੇ ਉਹਨਾਂ ਦਾ ਕੋਈ ਅਸਰ ਨਹੀਂ ਹੈ, ਸਿੱਖਾਂ ਤੇ ਤਾਂ ਉਹਨਾਂ ਦਾ ਕੋਈ ਅਸਰ ਨਹੀਂ।
ਠੀਕ ਹੈ। ਹਾਂ ਹਾਂ, ਬਾ ਇਹ ਸਾਖੀਆਂ ਦਾ ਸਿੱਖਾਂ ਦਾ ਬੜਾ ਅਸਰ ਹੈ ਨਾ, ਉਹ ਕੁਛ ਵੀ ਪੜ੍ਹ ਲੈਂਦੇ, ਮੰਨ ਲੈਂਦੇ। ਉਹ ਪਰਸੋਂ
ਇਹ ਬੇਅਸਰ ਹੋ ਜਾਣਗੇ ਹੁਣ ਸਾਡੇ ਕੋਲ ਅਰਥ ਆ।
ਇੱਕ ਮੁੰਡੇ ਨਾਲ ਗੱਲ ਕਰ ਰਿਹਾ ਸੀ, ਉਹ ਮੁੰਡਾ ਜਿਹੜਾ ਪਹਿਲਾਂ Sri Chand ਦੇ ਨੈਗੇਟਿਵ ਸੀ, ਇੱਕਦਮ ਹੀ ਇਹ ਪੜ੍ਹ ਕੇ ਮੈਨੂੰ ਕਹਿੰਦਾ Sri Chand ਦਾ ਪੋਜ਼ੀਟਿਵ ਹੋ ਗਿਆ। ਬਾਅਦ 'ਚ ਮੈਨੂੰ ਉਹੀ ਦੱਸਿਆ, ਮੈਂ ਕਿਹਾ ਸਿੱਧ ਗੋਸ਼ਟ ਪੜ੍ਹ ਤੇ Sri Chand ਦਾ ਜਿਹੜਾ ਰਸਤਾ ਪੜ੍ਹ, ਸੇਮ ਰਸਤਾ ਹੈ ਤੇ ਗੁਰੂ ਨਾਨਕ ਸਾਹਿਬ ਇਸ ਰਸਤੇ ਤੋਂ ਖਿਲਾਫ ਨੇ, ਤਾਂ ਉਹ ਮੰਨਿਆ ਹਾਂ ਵੀ ਜਿਹੜਾ Sri Chand ਗਲਤੀ ਸੀਗਾ।
ਹਾਂ ਹਾਂ, ਗੱਲ ਤੇ Sri Chand ਵਿੱਚ ਉਹ ਲਿਖਿਆ ਤਾਂ ਹੋਇਆ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮਰਟੀ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਦਿਲ ਖੋਟੇ ਆਕੀ ਫਿਰਨ ਬਨ ਭਾਰੋ ਚਾਹੇ ਛਟੀਏ।
ਹਾਂ ਬਿਲਕੁਲ, ਉਹ ਗੁਰੂ ਗ੍ਰੰਥ ਸਾਹਿਬ ਵਿੱਚੋਂ ਹੀ ਹੈਗਾ ਐਗਜ਼ਾਮਪਲ। ਠੀਕ ਜੀ, ਠੀਕ ਜੀ।
Guru Granth Sahib 'ਚ ਦਰਜ ਹੈ ਉਹਦੇ ਖਿਲਾਫ ਤਾਂ
ਪਰ ਉਹ ਕਹਿੰਦਾ ਗੁਰਮਤਿ ਕਹਿੰਦੇ ਛੱਡ ਗਿਆ ਹੋਏ, ਕਹਿੰਦੇ ਅਸੀਂ ਪਰ ਉਹਨੂੰ ਇਹ ਤਾਂ ਨਹੀਂ ਕਹਿ ਸਕਦੇ ਵੀ ਉਹਨੂੰ ਰਿਸਪੈਕਟ ਹੀ ਨਹੀਂ ਦੇਣੀ ਬਿਲਕੁਲ ਹੀ।
ਬਿਲਕੁਲ ਨਹੀਂ ਦੇਣੀ। ਕਿਉਂ?
ਅੱਛਾ।
ਰਿਸਪੈਕਟ ਕਾਹਦੀ ਦੇਣੀ? ਕਾਹਦੀ ਰਿਸਪੈਕਟ ਦੇਣੀ?
ਉਹੀ ਮੈਂ ਕਿਹਾ ਇਹ ਤਾਂ ਪੰਜਵੇਂ ਪਾਤਸ਼ਾਹ ਤੱਕ ਨਹੀਂ।
ਕਾਹਦੀ ਦੇਣੀ ਹੈ? ਸਰੀਰ ਕਰਕੇ ਤਾਂ ਗੁਰੂ ਨਾਨਕ ਨੂੰ ਵੀ ਰਿਸਪੈਕਟ ਨਹੀਂ ਦੇਣੀ ਅਸੀਂ।
ਸਰੀਰ ਕਰਕੇ, ਹਾਂ।
ਤਨ ਨੂੰ ਦੇਣੀ ਹੈ ਇਸ ਵਕਤ, ਸਰੀਰ ਨੂੰ ਨਹੀਂ ਦੇਣੀ। ਜਿਹੜਾ ਸਰੀਰ ਨੂੰ ਤਾਂ ਕੱਲ੍ਹ ਨੂੰ ਜਿੱਥੇ ਜੋਤੀ ਜੋਤ ਸਮਾਨ ਉਹਦੀ ਥੱਲੇ ਮੜੀ ਨੂੰ ਦੇਣ ਲੱਗ ਜੂ।
ਉਹ ਮੜੀ ਨੂੰ ਵੀ ਦੇਣ ਲੱਗ, ਬਿਲਕੁਲ ਬਿਲਕੁਲ।
ਸਰੀਰ ਕਰਦੇ ਅਸੀਂ guru ਨੂੰ ਵੀ ਦੇਣੀ ਰਿਸਪੈਕਟ। ਜਿਹੜਾ ਉਹਨੇ ਜਿਉਂਦੇ ਜੀ ਨੇ, ਜਿਉਂਦੇ ਨੇ ਜੋ ਤਿਆਗਤੀ ਚੀਜ਼ guru ਨੇ, ਤੁਸੀਂ ਉਹਦੇ ਨਾਲ ਕਿਉਂ ਜੁੜੋਗੇ?
ਹਾਂ ਹਾਂ।
ਇਹ ਤਿਆਗਣ ਵਾਲੀ ਚੀਜ਼ ਹੈ ਜਿਹੜੀ guru ਨੇ ਤਿਆਗੀ ਹੈ, ਤੁਸੀਂ ਉਹਨੂੰ ਕਿਉਂ ਫੜੋਗੇ? ਜਿਵੇਂ ਅਸੀਂ ਕੁਝ ਖਾਧਾ, ਉਹ ਹਜਮ ਹੋ ਗਿਆ,
ਠੀਕ ਹੈ।
ਉਹਦਾ ਕੁਛ ਹਿੱਸਾ ਸਾਡੇ ਸਰੀਰ 'ਚ ਰਹਿ ਗਿਆ, ਖੂਨ ਬਲੱਡ ਬਣ ਗਿਆ, ਸਾਡਾ ਸਰੀਰ ਬਣ ਗਿਆ ਉਹਦਾ।
ਠੀਕ ਹੈ। ਠੀਕ ਹੈ ਜੀ।
ਜੋ ਮੈਲ ਬਾਹਰ ਤਿਆਗਤੀ, ਉਹ ਉਹਨਾਂ ਜੱਫਾ ਪਾਉਂਗੇ ਤੁਸੀਂ। ਤਿਆਗੀ ਹੋਈ ਚੀਜ਼ ਤਾਂ ਮੈਲ ਹੈ।
ਠੀਕ ਹੈ, ਠੀਕ ਹੈ, ਹਾਂ ਸਹੀ ਗੱਲ ਹੈ। ਇਹ Sri Chand ਜਿਹੜਾ ਹੈ ਉਹ ਮੈਲ ਵਾਂਗ ਹੀ ਹੈ।
ਬਸ ਸਰੀਰ ਮੈਲ ਵਾਂਗ ਹੋਇਆ, ਗੁਰੂ ਨਾਨਕ ਦਾ ਸਰੀਰ ਵੀ ਮੈਲ ਹੈ।
ਸਰੀਰ ਵੀ ਮੈਲ ਹੀ ਹੈ।
ਸਰੀਰ ਨੇ ਜੋ ਤਿਆਗਤਾ ਉਹ ਮੈਲ ਬਣ ਜਾਂਦੀ ਹੈ। ਮੈਂ ਆਤਮਾ ਨੇ ਜੋ ਤਿਆਗਤਾ ਮੈਲ ਹੈ। ਜੇ ਮੈਲ ਨਹੀਂ ਤਾਂ ਫਿਰ ਬਿਸ਼ਟਾ ਕਾ ਕੀੜਾ, ਜਿਹਨੇ ਨਹੀਂ ਤਿਆਗਾ ਬਿਸ਼ਟਾ ਕਾ ਕੀੜਾ ਉਸੇ ਨੂੰ ਕਹਿੰਦੇ ਨੇ। ਬਿਸ਼ਟਾ ਕਾ ਕੀੜਾ ਬਿਸ਼ਟਾ ਮਾਹੇ ਸਮਾਏ।
ਠੀਕ ਹੈ। ਇੱਕ
ਇਸ ਕਰਕੇ ਤੁਹਾਨੂੰ ਉਹ ਲੱਗਦੀ ਹੈ ਕਿ ਕੋਈ ਬਿਸ਼ਟਾ ਕੇ ਕੀੜੇ ਜੋ ਹੈ ਉਹ ਲੋਕ ਜਿਹੜੇ ਮੂਰਤੀ ਪੂਜਕ ਨੇ,
ਹਾਂ।
ਆਪਣੇ ਬਿਸ਼ਟਾ ਸਰੀਰ 'ਚ ਸਮਾਏ ਹੋਏ ਨੇ, ਸਰੀਰ ਤੋਂ ਅਲੱਗ ਨਹੀਂ ਹੋ ਸਕਦੇ।